ਪਾਤਸਾਹੀ ਦਸਵੀਂ ਗੁਰਦੁਆਰਾ ਲਿਖਣਹਾਰ ਸਾਹਿਬ ਦਸਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਹਾਜੀ ਰਤਨ ਅਤੇ ਕਿਲ੍ਹਾ ਮੁਬਾਰਕ ਪਾਤਸ਼ਾਹੀ ਦਸਵੀਂ ਬਠਿੰਡਾ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਿੰਡ ਭੁੱਚੋ ਅਤੇ ਭਾਗੂ ਹੁੰਦੇ ਹੋਏ ਇੱਕੀ ਜੂਨ ਸਤਾਰਾਂ ਸੌ ਛੇ ਨੂੰ ਬਠਿੰਡਾ ਵਿਖੇ ਪਹੁੰਚੇ ਅਤੇ ਗੁਰੂ ਸਾਹਿਬ ਜੀ ਨੇ ਰਤਨ ਹਾਜੀ ਨੂੰ ਬੁਲਾ ਕੇ ਬਚਨ ਬਿਲਾਸ ਕੀਤੇ ਅਤੇ ਜਨਮ ਮਰਨ ਤੋਂ ਮੁਕਤ ਕੀਤਾ। ਹੁਣ ਇਸ ਸਥਾਨ 'ਤੇ ਗੁਰਦੁਆਰਾ ਸਾਹਿਬ ਹਾਸੀ ਹਾਜੀ ਸੁਸ਼ੋਭਿਤ ਹੈ। ਜਦੋਂ ਬਠਿੰਡਾ ਦੀਆਂ ਸੰਗਤਾਂ ਨੂੰ ਪਤਾ ਲੱਗਿਆ ਕਿ ਸਾਹਿਬ ਗੁਰੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਰਤਨ ਹਾਜੀ ਕੋਲ ਆਏ ਹਨ, ਤਾਂ ਸੰਗਤਾਂ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਲਈ ਪਹੁੰਚੀਆਂ। ਗੁਰੂ ਸਾਹਿਬ ਜੀ ਨਾਲ ਬਚਨ ਬਿਲਾਸ ਕਰਨ ਉਪਰੰਤ ਸੰਗਤਾਂ ਨਿਹਾਲ ਹੋਈਆਂ। ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਆਪ ਇੱਥੇ ਉਜਾੜ ਵਿੱਚ ਬੈਠੇ ਹੋ, ਕਿਰਪਾ ਕਰਕੇ ਕਿਲ੍ਹੇ ਵਿੱਚ ਥੱਲੇ। ਤਾਂ ਹੁਕਮ ਹੋਇਆ ਕਿ ਭਾਈ, ਮੈਂ ਤਾਂ ਸ਼ਹਿਰ ਦੇ ਵਿਚਲੇ ਹੀ ਬੈਠਾ ਹਾਂ। ਸੰਗਤਾਂ ਦੀ ਬੇਨਤੀ ਪ੍ਰਵਾਨ ਕਰਕੇ ਇੱਥੇ ਗੁਰੂ ਸਾਹਿਬ ਜੀ ਨੇ ਕਿਲ੍ਹਾ ਮੁਬਾਰਕ ਵਿੱਚ ਬਚਨ ਪਾਏ। ਕਿਲ੍ਹੇ ਵਿੱਚ ਆ ਕੇ ਗੁਰੂ ਜੀ ਨੇ ਪੁੱਛਿਆ ਕਿ ਤੁਹਾਨੂੰ ਕੋਈ ਦੁੱਖ ਤਕਲੀਫ ਤਾਂ ਨਹੀਂ? ਸੰਗਤਾਂ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਅਸੀਂ ਬਹੁਤ ਦੁਖੀ ਹਾਂ। ਇਸ ਕਿਲ੍ਹੇ ਵਿੱਚ ਇੱਕ ਕਾਣਾ ਦਿਓ ਰਹਿੰਦਾ ਹੈ, ਜੋ ਲੋਕਾਂ ਦੇ ਕੱਚੇ ਪੱਕੇ ਕੰਧਾਂ, ਕੋਠੇ, ਮਕਾਨ ਆਦਿ ਢਾਹ ਦਿੰਦਾ ਹੈ। ਕਿਰਪਾ ਕਰਕੇ ਇਸ ਦਿਓ ਤੋਂ ਸਾਨੂੰ ਛੁਟਕਾਰਾ ਦਿਵਾਓ। ਗੁਰੂ ਜੀ ਨੇ ਕਾਣੇ ਦਿਓ ਨੂੰ ਬੁਲਾ ਕੇ ਪੁੱਛਿਆ ਕਿ ਤੂੰ ਇਨ੍ਹਾਂ ਲੋਕਾਂ ਨੂੰ ਤੰਗ ਕਿਉਂ ਕਰਦਾ ਹੈ? ਤਾਂ ਕਾਣੇ ਦਿਓ ਨੇ ਬੇਨਤੀ ਕੀਤੀ, ਮਹਾਰਾਜ, ਮੈਂ ਕਾਫੀ ਸਮੇਂ ਤੋਂ ਭੁੱਖਾ ਰਹਿ ਰਿਹਾ ਹਾਂ, ਇਸ ਲਈ ਤੁਸੀਂ ਮੇਰੀ ਭੁੱਖ ਨਿਵਰਤ ਕਰੋ। ਮੈਂ ਤੁਹਾਡੇ ਕਹਿਣ 'ਤੇ ਕਿਲ੍ਹੇ ਵਿੱਚੋਂ ਸਦਾ ਲਈ ਚਲਾ ਜਾਵਾਂਗਾ। ਤਦ ਗੁਰੂ ਜੀ ਨੇ ਆਪਣੀ ਅੰਤਰ ਦ੍ਰਿਸ਼ਟੀ ਨਾਲ ਤੱਕਿਆ ਕਿ ਪਿੰਡ ਨੱਤ ਬੰਗੇਰ ਵਿਖੇ ਦਸ ਪਿੰਡ ਦਾ ਸਾਂਝਾ ਝੋਟਾ ਹੈ, ਉਸ ਤੋਂ ਵੀ ਲੋਕ ਬਹੁਤ ਦੁਖੀ ਹਨ। ਤਾਂ ਉਸ ਝੋਟੇ ਦਾ ਉਧਾਰ ਕਰਨ ਲਈ ਗੁਰੂ ਜੀ ਨੇ ਉੱਚੀ ਆਵਾਜ਼ ਲਗਾਈ ਤੇ ਕਿਹਾ, ਚੱਲ ਭਾਈ, ਤੈਨੂੰ ਗੁਰੂ ਜੀ ਨੇ ਬੁਲਾਇਆ। ਤਾਂ ਝੋਟਾ ਟੋਭੇ ਵਿੱਚੋਂ ਬਾਹਰ ਨਿਕਲ ਕੇ ਸਿੰਘਾਂ ਦੇ ਅੱਗੇ ਅੱਗੇ ਤੁਰ ਪਿਆ ਅਤੇ ਗੁਰੂ ਜੀ ਦੇ ਅੱਗੇ ਹਾਜ਼ਰ ਹੋ ਗਿਆ। ਗੁਰੂ ਸਾਹਿਬ ਜੀ ਨੇ ਭਾਈ ਮੈਲਾਗਰ ਸਿੰਘ ਨੂੰ ਹੁਕਮ ਦਿੱਤਾ ਕਿ ਇਸ ਝੋਟੇ ਨੂੰ ਸ੍ਰੀ ਸਾਹਿਬ ਦੇ ਇੱਕੋ ਵਾਰ ਨਾਲ ਝਟਕਾ ਦਿੱਤਾ ਜਾਵੇ। ਭਾਈ ਮੈਲਾਗਰ ਸਿੰਘ ਨੇ ਇੱਕੋ ਵਾਰ ਨਾਲ ਝੋਟੇ ਦਾ ਸਿਰ ਲਾਹ ਦਿੱਤਾ। ਗੁਰੂ ਜੀ ਨੇ ਦਿਓ ਦੀ ਭੁੱਖ ਨਿਵਰਤ ਕੀਤੀ ਅਤੇ ਹੁਕਮ ਦਿੱਤਾ ਕਿ ਤੂੰ ਸਰਹੰਦ ਚਲਾ ਜਾ, ਉੱਥੇ ਤੇਰੀ ਜ਼ਰੂਰਤ ਹੈ। ਉਪਰੰਤ ਸੰਗਤਾਂ ਨੇ ਬੇਨਤੀ ਕੀਤੀ ਕਿ ਮਹਾਰਾਜ, ਸਾਡੇ ਮਾਲਵੇ ਵਿੱਚ ਕਾਲ ਬਹੁਤ ਪੈਂਦੇ ਹਨ। ਤਾਂ ਗੁਰੂ ਜੀ ਨੇ ਕਿਹਾ ਕਿ ਅਸੀਂ ਜਾਂਦੇ ਹੋਏ ਕਾਲ ਨੂੰ ਦੱਖਣ ਦੇਸ ਵੱਲ ਲੈ ਜਾਵਾਂਗੇ। ਸੋ ਗੁਰੂ ਜੀ ਦੇ ਬਚਨ ਸਾਕਾਰ ਹਨ। ਗੁਰਦੁਆਰਾ ਸਾਹਿਬ ਹਾਜੀ ਰਤਨ ਅਤੇ ਕਿਲ੍ਹਾ ਮੁਬਾਰਕ ਵਿਖੇ ਸੰਗਤਾਂ ਦੀਆਂ ਸ਼ੁਭ ਇੱਛਾਵਾਂ ਪੂਰੀਆਂ ਹੁੰਦੀਆਂ ਹਨ। ਇਹ ਗੁਰਦੁਆਰਾ ਹਾਜੀ ਰਤਨ ਸਾਹਿਬ ਹੈ। ਇਹਦਾ ਕਿਲ੍ਹਾ ਕਿਲ੍ਹਾ ਮੁਬਾਰਕ, ਜਿਸ ਨੂੰ ਬਠਿੰਡਾ ਕਿਲ੍ਹਾ ਵੀ ਕਿਹਾ ਜਾਂਦਾ ਹੈ, ਇੱਥੇ ਇੱਕ ਇਤਿਹਾਸਕ ਯਾਦਗਾਰ ਹੈ ਜੋ ਕਿ ਪੰਜਾਬ ਸੂਬੇ ਦੇ ਬਠਿੰਡਾ ਸ਼ਹਿਰ ਦੇ ਅੱਧ ਵਿੱਚ ਸਥਿਤ ਹੈ। ਕਿਲ੍ਹਾ ਮੁਬਾਰਕ ਸਦੀਆਂ ਤੋਂ ਪੰਜਾਬ ਰਾਜ ਦੁਆਰਾ ਸਤਾਏ ਗਏ ਕਈ ਯੁੱਧਾਂ ਦਾ ਗਵਾਹ ਰਿਹਾ, ਕਿਉਂਕਿ ਇਹ ਸ਼ਾਨਦਾਰ ਕਿਲ੍ਹਾ ਉੱਤਰ ਪੱਛਮੀ ਮਾਰਗ 'ਤੇ ਸਥਿਤ ਹੈ। ਇਸ ਲਈ ਇਸ ਨੂੰ ਤਾਂਬਰ-ਏ-ਹਿੰਦ ਜਾਂ ਭਾਰਤ ਦੇ ਗੇਟਵੇ ਵਜੋਂ ਵੀ ਜਾਣਿਆ ਜਾਂਦਾ ਸੀ। ਮਜ਼ਬੂਤ ਢਾਂਚੇ ਦੇ ਕਾਰਨ ਇਸ ਕਿਲ੍ਹੇ ਨੇ ਪੰਜਾਬ ਦੀਆਂ ਰੱਖਿਆ ਰਣਨੀਤੀਆਂ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ। ਪੁਰਾਣੀਆਂ ਕਥਾਵਾਂ ਅਨੁਸਾਰ ਇਹ ਕਿਲ੍ਹਾ ਰਾਜ ਡੈਨ ਨੇ ਏਡੀ ਸਦੀ ਦੇ ਆਰੰਭ ਵਿੱਚ ਬਣਾਇਆ ਸੀ। ਮੰਨਿਆ ਜਾਂਦਾ ਹੈ ਕਿ ਬਠਿੰਡਾ ਇੱਕ ਸਦੀ ਤੋਂ ਵੱਧ ਸਮੇਂ ਸ਼ਾਹੀ ਸ਼ਾਸਕਾਂ ਦੀ ਰਾਜਧਾਨੀ ਰਿਹਾ ਸੀ। ਕਸ਼ਮੀਰ ਦੇ ਹਿੰਦੂ ਇਤਿਹਾਸਕਾਰਾਂ ਨੇ ਇਸ ਨੂੰ ਜੈਪਾਲ ਦੀ ਰਾਜਧਾਨੀ ਕਿਹਾ। ਗਜ਼ਨੀ ਦੇ ਤੁਰਕੀ ਦੇ ਮਹਿਮੂਦ ਨੇ ਇਸ ਸ਼ਾਨਦਾਰ ਕਿਲ੍ਹੇ 'ਤੇ ਇੱਕ ਹਜ਼ਾਰ ਚਾਰ ਈਸਵੀ ਵਿੱਚ ਕਬਜ਼ਾ ਕਰ ਲਿਆ। ਬਾਅਦ ਵਿੱਚ ਰਾਜਪੂਤ ਇੱਥੇ ਉਤਰੇ। ਰਾਜਪੂਤ ਸਾਮਰਾਜ ਦੇ ਉੱਤਰ-ਪੱਛਮੀ ਸਰਹੱਦਾਂ ਵਿੱਚ ਸਰਹਿੰਦ ਅਤੇ ਬਠਿੰਡਾ ਦੇ ਸਭ ਤੋਂ ਮਹੱਤਵਪੂਰਨ ਫੌਜੀ ਕੇਂਦਰ ਸਨ। ਪ੍ਰਿਥਵੀ ਰਾਜ ਚੌਹਾਨ ਉੱਤਰ-ਪੱਛਮੀ ਤੋਂ ਸੰਭਾਵਿਤ ਹਮਲਿਆਂ ਤੋਂ ਬਚਾਉਣ ਲਈ ਬਠਿੰਡਾ ਦੇ ਕਿਲ੍ਹਾ ਉਸਾਰੀ ਕੀਤੀ, ਪਰ ਮੁਹੰਮਦ ਗੌਰੀ ਨੂੰ ਗਿਆਰਾਂ ਸੌ ਉਣਾਨਵੇਂ ਵਿੱਚ ਕਿਲ੍ਹੇ ਉੱਤੇ ਹਮਲਾ ਕਰਨ ਅਤੇ ਕਬਜ਼ਾ ਕਰਨ ਤੋਂ ਰੋਕ ਨਹੀਂ ਸਕਿਆ। ਸੁਲਤਾਨਤ ਦੇ ਸਮੇਂ ਵਿੱਚ ਵੀ ਕਿਲ੍ਹਾ ਦੀ ਇੱਕ ਵੱਡੀ ਰਣਨੀਤਿਕ ਸਥਿਤੀ ਸੀ। ਇਲਤੁਤਮਿਸ਼ ਨੇ ਮੁਲਤਾਨ ਅਤੇ ਸਿੰਧ ਦੇ ਸ਼ਾਸਕ ਨਸੀਰ ਉਦ ਦੀਨ ਕੁਬਾਚਾ ਕੋਲੋਂ ਖੋਹ ਲਿਆ। ਇਲਤੁਤਮਿਸ਼ ਤੋਂ ਬਾਅਦ ਉਸ ਦੀ ਧੀ ਰਜ਼ੀਆ ਸੁਲਤਾਨਾ ਪਹਿਲੀ ਔਰਤ ਸਮਰਾਟ ਵਜੋਂ ਦਿੱਲੀ ਦੀ ਗੱਦੀ 'ਤੇ ਬੈਠੀ, ਪਰ ਗੱਦੀ ਤੋਂ ਹਟਾ ਦਿੱਤੀ ਗਈ ਅਤੇ ਬਠਿੰਡਾ ਦਾ ਰਾਜਪਾਲ ਅਲਤੂਨੀਆ ਦੀ ਅਗਵਾਈ ਵਾਲੀ ਸਾਜ਼ਿਸ਼ ਅਧੀਨ ਉਸੇ ਕਿਲ੍ਹੇ ਵਿੱਚ ਕੈਦ ਕਰ ਦਿੱਤੀ ਗਈ। ਅਲਤੂਨੀਆ ਨੇ ਬਾਅਦ ਵਿੱਚ ਉਸ ਨੂੰ ਜੇਲ੍ਹ ਤੋਂ ਰਿਹਾਅ ਕਰ ਦਿੱਤਾ ਅਤੇ ਉਸ ਦੇ ਨਾਲ ਵਿਆਹ ਕਰਵਾ ਲਿਆ। ਸਲਤਨਤ ਖਾਨਦਾਨ ਦੇ ਸ਼ਾਸਕਾਂ ਤੋਂ ਬਾਅਦ ਬਠਿੰਡਾ ਉੱਤੇ ਖਿਲਜੀ ਅਤੇ ਸ਼ਾਹੀਆਂ ਦਾ ਰਾਜ ਰਿਹਾ। ਦਸਵੇਂ ਸਿੱਖ ਗੁਰੂ ਸ੍ਰੀ ਗੋਬਿੰਦ ਸਿੰਘ ਗੁਰੂ ਗੋਬਿੰਦ ਸਿੰਘ ਜੀ ਨੇ ਕਿਲ੍ਹਾ ਮੁਬਾਰਕ ਦਾ ਦੌਰਾ ਵੀ ਕੀਤਾ, ਜਿਸ ਤੋਂ ਬਾਅਦ ਇਹ ਗੋਬਿੰਦਗੜ੍ਹ ਦੇ ਕਿਲ੍ਹੇ ਵਜੋਂ ਜਾਣਿਆ ਜਾਣ ਲੱਗਾ। ਬੁਰਜੀ ਦੇ ਸਿਖਰ 'ਤੇ ਸਥਿਤ ਪਟਿਆਲਾ ਰਾਜ ਦੇ ਮਹਾਰਾਜ ਕਰਮ ਸਿੰਘ ਦੁਆਰਾ ਬਣਾਇਆ ਗਿਆ ਇੱਕ ਗੁਰਦੁਆਰਾ ਉਹਨਾਂ ਦੀ ਯਾਤਰਾ ਦੀ ਯਾਦ ਦਿਵਾਉਂਦਾ ਹੈ। ਲਗਭਗ ਸਤਾਰਾਂ ਸੌ ਚੁਰੰਜਾ ਵਿੱਚ ਕਿਲ੍ਹੇ ਨੂੰ ਸ਼ਾਹ ਆਲਾ ਸਿੰਘ ਪਟਿਆਲੇ ਵਾਲੇ, ਬਾਅਦ ਵਿੱਚ ਬਠਿੰਡਾ ਸਮੇਤ ਪਟਿਆਲਾ ਰਿਆਸਤ ਬ੍ਰਿਟਿਸ਼ ਸਰਕਾਰ ਦੇ ਅਧੀਨ ਗਈ। ਪਾਤਸ਼ਾਹੀ ਗੁਰਦੁਆਰਾ ਲੇਖਣਹਾਰ ਸਾਹਿਬ, ਇਹ ਕਿਲ੍ਹਾ ਬਠਿੰਡੇ ਵਿੱਚ ਹੈ। ਇੱਥੇ ਗੁਰੂ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਜੀ ਆਏ।
ਆ ਨਾਲੀ ਚ ਕਰਾ ਦੇ, ਆ ਨਾਲੀ ਚ ਕਰਾ ਕਰਾ ਦੇ, ਕਰਾ ਦੇ। ਹਾਂ ਹਾਂ, ਉਹ ਤਾਂ ਕੱਲਾ ਕੱਲਾ ਕਮਰਾ ਘੁੰਮਦੇ ਨੇ ਨਾ।
ਆਹ ਪੁਰਾਣੇ ਦਰਵਾਜ਼ੇ।
ਆ ਦੇਖੀ।
ਹੂੰ।
ਪਾ ਦੀ ਰੋਹਾ ਕਰਨ ਤੇ ਅਰਜੀਤ।
ਪੁਰਾਣੇ ਦਰਵਾਜ਼ੇ ਨੇ ਇਹ।
ਆਹ ਕਨਾਰੀਆਂ ਸੁਰੀਆਂ ਦੀਆਂ।
ਹਾਂ।
ਇਹ ਸਾਰੀ ਪਾ ਦੀ।
ਪਾਉਣੀ ਆ।
ਉਹ ਤਾਂ ਹੈ ਥੋੜੀ ਜਿਹੀ ਸਾਨੂੰ ਪਾ ਦੀ ਨਾ।
ਇਹਦੇ ਚਿੱਟੇ ਕਬੂਤਰ ਉਹ ਦੇਖੀ, ਦੂਜੇ ਕਬੂਤਰ ਪਿੱਛੇ ਚਿੱਟੇ। ਹਾਂ।
ਇਹ ਕਾਟਨ ਕੈਂਡੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ, ਆਪਾਂ ਕਿਲ੍ਹਾ ਜਾ ਆਏ ਤੇ ਗੁਰਦੁਆਰਾ ਸਾਹਿਬ ਜਾ ਆਏ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਅਗਲੀ ਵੀਡੀਓ ਦਾ ਇੰਤਜ਼ਾਰ ਕਰਨਾ ਜੀ। ਇੱਥੇ ਆਪਾਂ ਗੁਰਦੁਆਰਾ ਸਾਹਿਬ ਗਏ, ਉਹ ਵੀ ਵੀਡੀਓ ਪਾਵਾਂਗੇ, ਉਹ ਕੱਲ੍ਹ ਨੂੰ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਬਠਿੰਡੇ ਦਾ ਕਿਲ੍ਹਾ।